ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਥੋੜਾ ਜਿਹਾ ਵਕਫਾ ਵੀ ਪੈ ਗਿਆ ਅੱਜ। ਵੀਰ ਹਰਵੇਲ ਸਿੰਘ ਹੋਣੀ ਘੱਟੋ ਘੱਟ ਵੀ ਦਸ ਬਾਰਾਂ ਕੁ ਦਿਨ ਬਾਅਦ ਅਪਡੇਟ ਦੇਣ ਲੱਗੇ ਆ, ਉਹ ਵੀ ਆਪਾਂ ਪੁੱਛਾਂਗੇ। ਠੀਕ ਆ ਜੀ, ਥੋੜਾ ਜਿਹਾ ਵਿੱਚ ਗੈਪ ਪੈ ਗਿਆ, ਕਿਹੜੀ ਗੱਲੋਂ ਪੈ ਗਿਆ। ਮਾਲ ਰੂਟੀਨ ਦੇ ਵਿੱਚ ਇਸ ਘਰੇ, ਇਸ ਫਾਰਮ ਤੇ ਆਉਂਦਾ ਰਹਿੰਦਾ ਵਿਕਰੀ ਵਾਲਾ, ਸੋ ਸਾਰੇ ਭਰਾ ਜਾਣਕਾਰ ਆ। ਜਿਹੜੇ ਵੀਰ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਤਰ੍ਹਾਂ ਦੇ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਬੂਰੀ ਮੱਝ ਦਿਖਾ ਦਿਆਂਗੇ, ਇੱਕ ਪਰਲੇ ਪਾਸੇ ਬਲੈਕ ਕਾਲੀ ਸ਼ਾਹੀ ਦੇ ਵਿੱਚ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਦੋਵੇਂ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਪ੍ਰੋਪਰ ਡਿਟੇਲ ਜਿਹੜੀ ਤੁਸੀਂ ਵੀਰ ਹਰਵੇਲ ਤੋਂ ਲੈ ਲਿਆ ਜੇ, ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਹਰੀਕੇ ਪੱਤਣ ਤੋਂ ਸਿਰਫ ਕੋਈ ਬਾਰਾਂ ਕੁ ਕਿਲੋਮੀਟਰ ਦੀ ਦੂਰੀ, ਪੱਟੀ ਮੋੜ ਬਿਲਕੁਲ ਲਾਗੇ, ਸੰਗਵਾ, ਸੈਦੋਂ, ਬਰਵਾਲਾ, ਚੀਮਾ, ਦੁਬਲੀ, ਵੱਡੇ ਸਭਰਾ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਅੱਜ ਤਰੀਕ ਤੀਹ ਜੁਲਾਈ, ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਪੂਰੀ ਗੱਲਬਾਤ ਕਰਦੇ ਆ, ਪੂਰੀ ਜਾਣਕਾਰੀ ਲੈਂਦੇ ਆ ਵੀਰ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਮਹਾਰਾਜ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਰਾਜ ਭਰਾ ਦੇ ਚੈਨਲ ਨੂੰ ਦੇਖ ਰਹੇ ਆ ਸਾਰੇ, YouTube, Facebook, Instagram ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ,
ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਹਰਵੇਲ, ਠੀਕ ਠਾਕ ਵੀਰ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ।
ਸ਼ੁਕਰ ਮਾਲਕ ਦਾ।
ਹੋਰ ਕਿੱਦਾਂ?
ਮੈਂ ਨਾ ਵੀ ਜਿਵੇਂ ਫੋਰ ਬਾਈ ਫੋਰ ਤੋਂ ਨਹੀਂ ਨਾ ਨਿਕਲਿਆ ਜਾਂਦਾ ਸੀਗਾ ਚਾਰ ਪਾਉਂਦੇ ਕਿਸੇ ਵੀ ਖੇਤਾਂ ਦੇ ਵਿੱਚੋਂ, ਉਹ ਗੱਲਬਾਤ ਹੋਈ ਵੀ ਹਰਵੇਲ ਸਿੰਘ ਤੋਂ ਵੀ ਨਿਕਲਣਾ ਥੋੜਾ ਜਿਹਾ ਔਖਾ ਹੋ ਗਿਆ।
ਬਿਲਕੁਲ ਔਖਾ ਹੋ ਗਿਆ ਰਾਸਿਆ।
ਹਾਂ
ਦੇਰੀ ਦਾ ਚੈਨਲ ਦੇ ਸਾਹਮਣੇ ਆਉਣ ਦਾ ਕਾਰਨ ਪਹਿਲਾਂ ਤਾਂ ਸਾਡੇ ਇੱਕ ਇਤਿਹਾਸਕ ਜਗ੍ਹਾ ਧੰਨ ਧੰਨ ਬਾਬਾ ਰਾਜਾ ਰਾਮ ਜੀ, ਤਾਂ ਬਿਲਕੁਲ ਜੀ, ਤਾਂ ਉਹਦਾ ਸਾਲਾਨਾ ਜੋੜ ਮੇਲਾ ਕਾਫੀ ਮਤਲਬ ਪੰਦਰਾਂ ਵੀਹ ਦਿਨ ਜਿਹੜਾ ਲੰਮਾ ਸਮਾਂ ਚੱਲਦਾ, ਉਹਦੇ ਕਾਰਨ ਕੁਝ ਸਮਾਂ ਨਿਕਲ ਗਿਆ।
ਹਾਂ ਹਾਂ, ਪਿੰਡ ਦੇ ਵਿੱਚ ਸਥਿਤ ਆਪਣੇ। ਹਾਂ ਬਿਲਕੁਲ, ਹੂੰ ਬਿਲਕੁਲ।
ਤੇ ਬਾਕੀ ਜਿਹੜੀ ਗੱਲ ਬਸੰਤ ਸਿਆ ਆਪਾਂ ਜਿੱਤ ਗਏ ਜਿੱਤ ਗਏ ਤਾਂ ਅਚਾਰ ਦੇ ਵਿੱਚ ਆਪਾਂ ਰੁੱਝੇ ਰਹੇ, ਠੀਕ ਹੈ, ਉਹਦੇ ਕਾਰਨ ਫਿਰ ਥੋੜਾ ਜਿਹਾ ਮਤਲਬ ਉਹ ਚੀਜ਼ਾਂ ਹੋ ਗਈਆਂ।
ਹਾਂ, ਬਸੰਤ ਸਿਆਪਾ ਜਿੱਤ ਗਏ। ਹਾਂ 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 ਹਾਂ, ਠੀਕ ਆ।
ਹਾਂ, ਅਚਾਰ ਪੈ ਗਿਆ, ਬਿਲਕੁਲ ਰੈਡੀ ਆ।
ਅਚਾਰ ਪੈ ਗਿਆ ਹੁਣ ਸੈਲਜ।
ਹੁਣ ਬਾਸਮਤੀ ਜਿਹੜੀ ਲੱਗਣ ਡਈ ਆ, ਤੇ ਨਾਲ ਦੀ ਨਾਲ ਮੈਂ ਕਿਹਾ ਵਿੱਚੋਂ ਥੋੜਾ ਟਾਈਮ ਮਿਲਿਆ ਸੀ ਕੱਲ ਮੀਂਹ ਦਾ ਕਰਕੇ, ਤਾਂ ਫਿਰ ਮੈਂ ਲਿਆਂਦੀਆਂ ਦੋ ਵੇਖ ਕੇ
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਤੇ ਉਹ ਬੜੇ ਆਪਾਂ ਵੀਡੀਓ ਵੇਖਦੇ ਰਹੇ ਆ, ਉਹ ਜੇ ਕੋਈ ਟਰੈਕਟਰ ਫੋਰ ਬਾਈ ਫੋਰ ਗਿਆ, ਠੀਕ ਆ ਜੀ, ਉਹ ਖੁੱਬ ਗਿਆ। ਜੇ ਕੋਈ ਜੇਸੀਬੀ ਗਿਆ, ਉਹ ਖੁੱਬ ਗਿਆ।
ਉਹ ਗੁੰਮ ਗਿਆ ਬਿਲਕੁਲ।
ਉਹ ਆਂਦੇ ਵੀ ਹੁਣ ਕੀ ਸਦਕੀ ਵੀ ਜੇਸੀਬੀ ਵੀ ਖੁੱਬ ਗਿਆ ਹੈ।
ਕੀ ਦੱਸੀਏ
ਤੇ ਮਤਲਬ ਇੱਕ ਮੀਂਹ ਕਣੀ ਵੀ ਇੰਨੀ ਕੁ ਜ਼ਿਆਦਾ ਸੀ ਇਹਨਾਂ ਦਿਨਾਂ ਦੇ ਵਿੱਚ ਵੀ ਸਭ ਤੋਂ ਮੁਸ਼ਕਲ ਆਉਂਦੀ ਆ।
ਵੈਸੇ। ਬਾਕੀ ਚਲੋ ਮੈਂ ਵਿੱਚੋਂ ਟਾਈਮ ਕੱਢਿਆ, ਇੱਕ ਦਿਨ ਮੈਂ ਵੀਹ ਜੁਲਾਈ ਦੇ ਲਾਗੇ ਬੰਨੇ ਮੈਂ ਪਟਿਆਲੇ ਗਿਆ।
ਹਾਂਜੀ
ਮੀਂਹ ਸਾਰਾ ਅੰਮ੍ਰਿਤਸਰ ਏਰੀਆ ਤੋਂ ਲੈ ਕੇ ਬਾਰਡਰ ਬੈਲਟ ਹਰੀਕਿਆਂ ਤੋਂ ਅੱਗੇ, ਬੇਸ਼ੱਕ ਤੁਹਾਡੇ ਮਖੂ ਏਰੀਆ ਦੇ ਵਿੱਚ ਵੀ ਮੀਂਹ ਘਟ ਰਿਹਾ, ਕਿਉਂਕਿ ਉਹ ਫਸਲਾਂ ਦੱਸਦੀਆਂ, ਕਿਉਂਕਿ ਸਾਡੇ ਜਿਹੜੇ ਝੋਨੇ ਬਿਲਕੁਲ ਗੱਚਾ ਗੱਚ ਖੜੇ।
ਜੀ, ਹੂੰ ਘਟ ਰਿਹਾ। ਹਾਂ
ਜਿਵੇਂ ਜਿਵੇਂ ਅਸੀਂ ਬਰਨਾਲਾ, ਸੰਗਰੂਰ, ਪਟਿਆਲਾ, ਮੋਗੇ ਨੂੰ ਗਏ, ਫਸਲਾਂ ਦਾ ਥੋੜਾ ਜਿਹਾ ਸਾਡੇ ਨਾਲੋਂ ਰੋਬ ਘੱਟ ਸੀਗਾ, ਕਿਉਂਕਿ ਕੁਦਰਤੀ ਚੀਜ਼ ਹੁੰਦੀ ਝੋਨਾ ਜਿਹੜਾ, ਇਹ ਪਾਣੀ ਦਾ ਇੱਕ ਜੀਵ ਆ, ਪਾਣੀ ਦਾ ਪੌਦਾ ਹੈ, ਠੀਕ ਆ।
ਹਾਂ ਹਾਂ ਆ ਬਿਲਕੁਲ ਹਾਂ ਬਿਲਕੁਲ ਬਿਲਕੁਲ, ਪਾਣੀ ਦਾ ਪੌਦਾ।
ਤਾਂ ਪਾਣੀ ਵੱਧਦਾ ਤਾਂ ਇਹ ਇਹਦੇ ਚ ਹਰਿਆਲੀ ਆ।
ਹਾਂ ਬਸ ਬਸ ਬਸ।
ਤਾਂ ਇਸ ਕਰਕੇ ਜਦੋਂ ਵੀ ਆਪਣੇ ਰਿਸ਼ਤੇਦਾਰੀਆਂ 'ਚ ਫੋਨ ਕਰਨਾ ਵੀ ਸਾਡੇ ਤਾਂ ਬੜਾ ਮੀਂਹ ਪਿਆ, ਤਾਂ ਉਹਨਾਂ ਕਹਿਣਾ ਵੀ ਸਾਡੇ ਤਾਂ ਕੁਝ ਹੈ ਹੀ ਨਹੀਂ,
ਹਾਂ, ਮਾਝੇ ਦੀ ਆਪਣੀ ਆਹ ਬੈਲਟ ਪੱਟੀ ਸੰਗਵਾ ਇੰਨੇ ਕੁ ਏਰੀਏ ਦੇ ਵਿੱਚ ਕੋਈ ਜ਼ਿਆਦਾ ਹੀ ਆ ਹਨਾ, ਕੋਈ ਪਤਾ ਨਹੀਂ ਲੱਗਦਾ ਵੀ ਦੋ ਘੰਟੇ ਬਾਅਦ ਕੀ ਮਾਹੌਲ ਬਣ ਜਾਣਾ।
ਆਏ ਜ਼ਿਆਦਾ ਮੀਂਹ ਪਿਆ। ਹਾਂ, ਕੀ ਮਾਹੌਲ ਰਾਸਿਆਂ। ਚਲੋ ਆਪਾਂ ਚੌਵੀ ਮਤਲਬ ਜੁਲਾਈ ਤੋਂ ਪਿਛਲੀ ਚੌਵੀ ਨੂੰ ਮਤਲਬ ਮੀਂਹ ਜਿਹੜਾ ਪਹਿਲਾ ਮੀਂਹ ਪਿਆ ਸੀਗਾ, ਤਾਂ ਅਗਲੀ ਜੁਲਾਈ ਤੱਕ ਇੱਕ ਮਹੀਨਾ ਚੌਵੀ ਤੱਕ, ਅੱਜ ਤੀਹ ਹੋ ਗਈ, ਇੱਕ ਮਹੀਨਾ ਛੇ ਦਿਨ ਹੋ ਗਏ ਆ ਆਪਾਂ ਝੋਨੇ ਨੂੰ ਪਾਣੀ ਨਹੀਂ ਲਾਇਆ ਲਗਾਤਾਰ, ਤੇ ਨਾ ਹੀ ਮੱਕੀ ਨੂੰ ਲਾਇਆ ਸੀ।
ਹਾਂ ਹਾਂਜੀ, ਹਾਂ ਬਿਲਕੁਲ, ਹਾਂ ਹੂੰ ਹੂੰ ਵੀ ਲਗਾਤਾਰ ਦੂਜੇ ਤੀਜੇ ਦਿਨ ਹਨਾ।
ਪਰਸੋਂ ਮੱਕੀ ਦਾ ਚਾਰ, ਇੱਕ ਮਹੀਨਾ ਸੀ ਮੱਕੀ ਨੂੰ ਨਹੀਂ ਪਾਣੀ ਲਾਇਆ।
ਹਾਂ ਠੀਕ ਆ। ਲਓ ਵੀ ਇਹਦਾ ਗੱਲਬਾਤ ਹੋ ਗਈ ਆ। ਥੋੜਾ ਜਿਹਾ ਵੀਰ ਹਰਵੇਲ ਸਿੰਘ ਬਿਜੀ ਰਿਹਾ ਸੀ ਵਿੱਚ ਤੇ ਇਹ ਕਾਰਨ ਸੀਗਾ ਸਾਇਲੇਜ ਪਾਉਣਾ ਸੀ ਕੋਈ ਛੇ ਸੱਤਾਂ ਕੁ ਕਿੱਲਿਆਂ ਦਾ ਵੀਰ ਸਾਇਲੇਜ ਪਾਉਂਦਾ, ਤੇ ਕਿਉਂਕਿ ਇੱਕ ਫਾਰਮ ਦੇ ਵਿੱਚ ਇਹਨਾਂ ਦੇ ਕੋਲ ਕਾਫੀ ਪਸ਼ੂ ਆ ਮੋਟੇ ਤੌਰ ਤੇ।
ਹਾਂ
ਜਸ਼ਨ ਪੁੱਤ ਇਹਨੂੰ ਲਿਆ ਕੇ ਇੱਕ ਵਾਰੀ ਦਿਖਾ ਦਿਆ ਜੀ।
ਹੂੰ
ਅੱਜ ਜਿਹੜੇ ਐਨੀਮਲ ਦੋਸਤੋ ਤੁਹਾਨੂੰ ਦਿਖਾਉਣੇ ਆ, ਆਪਾਂ ਦੋ ਦਿਖਾਉਣੇ ਆ। ਇੱਕ ਬੂਰੀ ਮੱਝ ਦਿਖਾ ਦਿਆਂਗੇ, ਬੜੇ ਭੈਣ ਭਰਾ ਆਪਣੇ ਲਾਈਕ ਕਰਦੇ ਆ, ਪਸੰਦ ਕਰਦੇ ਆ। ਇਹ ਬੂਰੀ ਮੱਝ ਦਿਖਾ ਦਿਆਂਗੇ, ਪ੍ਰੋਪਰ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ। ਹਰਵੇਲ ਵੀਰੇ, ਕੀ ਵੇਰਵਾ, ਕੀ ਇਨਫੋਰਮੇਸ਼ਨ ਇਸ ਮੱਝ ਦੀ?
ਰਾਸਿਆ ਤੀਜਾ ਸੂਆ ਸੂਈ ਆ, ਸੂਈ ਨੂੰ ਅੱਜ ਕੋਈ ਪੰਦਰਾਂ ਤੋਂ ਅਠਾਰਾਂ ਦਿਨ ਦਾ ਸਮਾਂ ਹੋ ਗਿਆ।
ਜੀ? ਠੀਕ ਹੈ, ਠੀਕ ਹੈ ਜੀ,
ਪਿੱਛੇ ਇਹਦੇ ਮੇਲ ਕਾਫ ਆ ਗਿਆ। ਦੁੱਧ ਇਹਦੇ ਥੱਲੇ ਇਸ ਟਾਈਮ ਜਿਹੜਾ ਕੋਈ ਦਸ ਤੋਂ ਬਾਹਰ ਗਿਆਰਾਂ ਹੋਵੇ ਬਾਰਾਂ ਹੋਵੇ ਜਿਹੜਾ ਹਾਜ਼ਰ ਆ।
ਠੀਕ ਹੈ ਜੀ, ਠੀਕ ਹੈ ਜੀ।
ਚੋਣ ਚਾਣ ਬਹੁਤ ਚੰਗੀ ਆ।
ਹੂੰ
ਤੇ ਗੱਲ ਕਰੀਏ ਆਪਾਂ ਇਹਦੇ ਬਾਡੀ ਸਟਰਕਚਰ ਦੀ, ਕੱਦ ਬਹੁਤ ਜ਼ਿਆਦਾ ਮਾਲੀਆਂ ਦਾ, ਤੇ ਵੇਲ ਜਿਹੜੀ ਉਹ ਵੀ ਸਪੈਸ਼ਲ ਹੀ ਹੈ ਇਹਦੀ ਲੰਬਾਈ।
ਹੂੰ ਹੂੰ ਤੇ ਕੱਦ ਹਾਈਟ ਦੀ ਤਾਂ ਬੜੀ ਉੱਚੀ ਆ। ਲਓ ਜੀ ਕਰੋ ਚੈੱਕ। ਸੋ ਲੰਬਾਈ ਵੀ ਅਕਸਰ ਜਦੋਂ ਆਪਾਂ ਏਡੀਆਂ ਮੱਝਾਂ ਦੇਖਦੇ ਆ ਤੇ ਅਕਸਰ ਕਹਿ ਦਿੰਦੇ ਆ ਵੀ ਰੇਲ ਗੱਡੀ ਦੇ ਡੱਬੇ ਵਰਗੀ ਲੰਬਾਈ ਆ ਕਰਮਾਂ ਵਾਲੀ ਦੀ। ਉੱਚੀ ਕੱਦ ਕਾਠ ਦੀ ਵੀ ਪੂਰੀ ਵੱਡੀ ਆ ਤੇ ਦਿਨ ਵੀ ਦਸ ਕੀ ਹੋਏ ਸਾਰੇ ਹਨਾ ਜੀ?
ਮੜਾ ਸਰ ਨਹੀਂ ਰਾਸਿਆ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਨੇ।
ਹਾਂਜੀ, ਪੰਦਰਾਂ ਅਠਾਰਾਂ ਕੁ ਦਿਨ ਹੋ ਗਏ ਆ। ਮਗਰ ਇਹਦੇ ਕੱਟਾ ਮੇਲ ਕਾਫ ਆ ਗਿਆ, ਠੀਕ ਆ। ਸੋ ਬਾਕੀ ਹਾਂ
ਤੇ ਬਾਕੀ ਚੋਣ ਚਾਣ ਬਹੁਤ ਵਧੀਆ ਵਾ, ਤੇ weight load ਜਿਹੜਾ ਇਹਦਾ ਫੁੱਲ ਆ।
ਬਿਲਕੁਲ
ਮੇਰੇ ਕੋਲ ਗੱਲਾਂ ਆਪਾਂ ਕਰਦੇ ਨੇ ਵੀ ਇੰਜਨ ਦੇ ਡੱਬੇ, ਮਤਲਬ ਰੇਲ ਦੇ ਡੱਬੇ ਵਰਗੀ ਜਿਹੜੀ ਇਹ ਲੰਬਾਈ ਹੈ ਇਹਦੀ,
ਬਿਲਕੁਲ ਜੀ ਬਿਲਕੁਲ। ਸੋ ਇੱਕ ਵਾਰੀ ਦੱਖ ਦੇਖੋ ਮੇਰਾ ਭਰਾ, ਠੀਕ ਆ ਜੀ। ਤਿਲਾਂ ਵਾਲੀ ਕਹਿ ਦਿੰਦੇ ਅਸਲ ਦੇ ਵਿੱਚ, ਵੇਖੋ ਬਾਡੀ ਤੇ ਤਿਲਾਂ ਦੇ ਕਰਮਾਂ ਵਾਲੀ ਦੇ ਤਿਲਾਂ ਨਾਲ ਹੀ ਭਰੀ ਪਈ ਆ।
ਤੇ
ਬੂਰੀ ਆ, ਰੱਤੀ ਆ ਤੇ ਨਾਲ ਦੀ ਨਾਲ ਤਿਲਾਂ ਵਾਲੀ ਆ।
ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ ਵੀ, ਤੇ ਉੱਪਰੋਂ ਬਹੁਤ ਪੱਧਰ ਆ ਰਾਸਿਆ।
ਹਾਂ
ਕੋਈ ਕਹਿੰਦੇ ਨਾ ਵੀ ਭਾਵੇਂ ਮੰਜਾ ਡਾਲੋ ਇਹਦੇ ਤੇ, ਇੰਨੀ ਚੌੜਾਈ ਤੇ ਪੁੱਠਾ ਸਪੈਸ਼ਲ ਲੱਗਾ ਰਾਸਿਆ।
ਆਹ ਦੇਖੋ, ਹਾਂ
ਦੇਖੋ ਘੱਟ ਤੋਂ ਘੱਟ ਵੀ ਦੋ ਢਾਈ ਗਿੱਠਾਂ ਆਉਣ ਤੇ ਦੋ ਢਾਈ ਗਿੱਠਾਂ ਆਉਣ
ਨਹੀਂ ਚੰਗਾ ਪਿੱਠ ਪੁੜਾ। ਹਰ ਵੇਲੇ ਇਸ ਵਕਤ ਦੁੱਧ ਕਿੰਨਾ ਚਵਾਵਾਂਗੇ ਆਪਾਂ?
ਦੁੱਧ ਰਸ ਇਸ ਟਾਈਮ ਆਪਾਂ ਚਲੋ ਜਿਹੜੀ ਗਿਆਰਾਂ ਕੁ ਦੀ ਗੱਲ ਕਰਾਂਗੇ, ਹੋ ਸਕਦਾ ਬਾਰਾਂ ਵੀ ਹੋਵੇ।
ਹਾਂਜੀ ਲਓ ਜੀ, ਗਿਆਰਾਂ ਕਿਲੋ ਦੀ ਗੱਲ ਵੀਰਾਂ ਦਾ ਕਰਾਂਗੇ, ਉਹ ਹੋਵੇ ਨਾ ਹੋਵੇ ਤੇ ਬਾਰਾਂ ਕਿਲੋ ਦੁੱਧ ਦੇ ਥੱਲੇ ਹੋਵੇ ਕਰਮ ਵਾਲੀ ਦੇ। ਵੱਡੀ ਆ ਪੂਰੀ ਜੰਮੀ ਪਲੀ ਆ, ਬਿਲਕੁਲ ਸਿੰਗਲ ਹੱਡੀ ਦੇ ਵਿੱਚ।
ਬਾਕੀ ਨਵੀਂ ਆ ਮੱਝ ਆ, ਕੱਦ ਕਾਠ ਚੰਗਾ ਤੇ ਰੇਟ ਇਹਦਾ ਬਿਲਕੁਲ ਜਿਹੜਾ ਵਾਜਬ ਰੱਖਣਾ ਆਪਾਂ, ਬਾਕੀ ਚੁਆਈ ਨਾਲ ਦੀ ਨਾਲ ਆਪਾਂ ਜ਼ਰੂਰ ਦਿਖਾਵਾਂਗੇ ਇਹਦੀ।
ਹਾਂ ਹਾਂ ਦੇਖੋ ਜੀ। ਸੋ ਬੋਡੀ ਸਟਰਕਚਰ ਬਹੁਤ ਸੋਹਣਾ, ਠੀਕ ਆ ਜੀ। ਚਵਾਈ ਤੁਸੀਂ ਦੇਖ ਲਓਗੇ, ਸਾਰੇ ਭਰਾਵਾਂ ਨੂੰ ਚਵਾਈ ਦਿਖਾ ਦਿਆਂਗੇ। ਬਹੁਤੇ ਵੀਰ ਆਨਲਾਈਨ ਵੀ ਸੌਦਾ ਵੀਰ ਦੇ ਨਾਲ ਕਰ ਲੈਂਦੇ ਆ, ਉਹ ਤੁਸੀਂ ਲਾਈਵ ਚਾਹੇ ਰਿਕਾਰਡਿੰਗ ਦੇ ਵਿੱਚ ਔਨ ਰਿਕਾਰਡਿੰਗ, ਠੀਕ ਆ ਜੀ, ਆਪਾਂ ਚਵਾਈ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ।
ਠੰਡੀ ਠੁੰਡੀ ਚੰਗੀ ਰਾਸਿਆ,
ਸੋ ਮੈਂ ਚੰਗੀ ਆ, ਮਗਰ ਇਹ ਕੱਟਾ ਬੂਰਾ ਕੱਟਾ ਆ ਗਿਆ, ਠੀਕ ਆ ਜੀ। ਚਲੋ ਜਿਹੋ ਜਿਹਾ ਆਪਾਂ ਸੀਮਨ ਲਵਾ ਲਾਂਗੇ ਉਹੋ ਜਿਹਾ ਬੱਚਾ ਕਰਮ ਵਾਲੀ ਪਾ ਦੂਗੀ, ਠੀਕ ਆ। ਤੇ ਚਵਾਈ ਵੀਰੇ ਹਰਵੇਲ ਕਿਸੇ ਰਕਮ ਦੀ ਕੋਈ ਬਾਤ ਘੱਟ ਭੂਰ ਛਿੱਟਾ?
ਕੋਈ ਵਾਧ ਘਾਟ ਨਹੀਂ, ਕੋਈ ਭੂਰ ਛੱਟਾ ਨਹੀਂ ਆ, ਬਾਕੀ ਆਪਣੇ ਵੱਲੋਂ ਪਾਸ।
ਹਾਂ ਠੀਕ ਹੈ ਜੀ।
ਤੇ
ਤੇ ਇਹਦਾ ਮੁੱਲ ਹਰਵੇਲ ਲੈਣ ਦੇਣ ਕੀ ਰਹੂਗਾ?
ਲੈ ਦੇ ਜਾਂ ਮੁੱਲ ਰੱਖੀਏ ਰਾਸਿਆ, ਜਿਹੜੇ ਹਿਸਾਬ ਨਾਲ ਤਾਂ ਹੈਗੀ ਭਾਵੇਂ ਸਵਾ ਲੱਖ ਦੀ ਵੀ ਹੋਵੇ, ਮੁੱਲ ਇਹਦਾ ਤਰਾਨਵੇਂ ਹਜ਼ਾਰ।
ਹਾਂ ਹਾਂਜੀ, ਤਰਾਨਵੇਂ ਹਜ਼ਾਰ।
ਤਰਾਨਵੇਂ ਹਜ਼ਾਰ ਦੇ ਵਿੱਚੋਂ ਵੀ ਆਪਾਂ ਮਾਨਤਾਨ ਘਰ ਆਏ ਸੱਜਣਾ ਦਾ ਜਾਂ ਕੋਈ ਫੋਨ ਕਾਲ ਕਰਦਾ ਵਾ ਤਾਂ ਆਪਾਂ ਜ਼ਰੂਰ ਕਰਾਂਗੇ।
ਹਾਂ ਠੀਕ ਹੈ ਜੀ। ਲਓ ਵੀ ਤਰਾਨਵੇਂ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋਊਗਾ, ਛੋੜ ਛੱਪਾ ਹੋਊਗਾ, ਠੀਕ ਆ ਜੀ।
ਚਲੋ
ਸੋ ਗਿਆਰਾਂ ਕਿਲੋ ਦੀ ਗਰੰਟੀ ਤਸੱਲੀ ਰਹੂਗੀ, ਹੋਵੇ ਨਾ ਹੋਵੇ ਤਾਂ ਬਾਰਾਂ ਕਿਲੋ ਦੁੱਧ ਦੇ ਥੱਲੇ ਹੋਵੇ, ਠੀਕ ਆ ਜੀ। ਸੋ ਮੱਝ ਵੱਡੀ ਹੈ, ਤਰਾਨਵੇਂ ਹਜ਼ਾਰ ਦੀ ਅੱਜ ਭਰਾਵਾਂ ਨੂੰ ਮਿਲ ਜੂਗੀ।
ਕੱਦ ਵੇਖੋ ਰਾਸਿਆ, ਬਹੁਤ ਜ਼ਿਆਦਾ ਕੱਦ, ਹਾਈਟ, ਲੈਂਥ ਸਪੈਸ਼ਲ ਦੋਨੇ ਚੀਜ਼ਾਂ ਇਹਦੀਆਂ, ਤੇ ਵੱਡੇ ਮਾਲੀਆਂ ਦਾ ਭੁਲੇਖਾ ਪਾਉਂਦੀ
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਵੱਡੀਆਂ ਮੱਝਾਂ ਦੋਸਤੋ ਵੈਸੇ ਚਲੋ ਟਾਮੇ ਟੱਲੇ ਏਡੇ ਪਸ਼ੂ ਲੱਭਦੇ ਆ, ਚਲੋ ਕੱਲ ਨੂੰ ਕਿਸੇ ਭਰਾ ਨੇ ਕੱਟੀਆਂ ਲੈਣੀਆਂ ਜਾਂ ਬੱਚੇ ਲੈਣੇ ਆ।
ਰਾਸਿਆ। ਇਹਨੂੰ ਜਿੰਨਾ ਕੁ ਆਪਾਂ ਮੁੱਲ ਕੀਤਾ, ਇਹਨੂੰ ਜੇ ਆਪਾਂ ਦੂਜੇ ਗੱਲ ਦੀ ਵੀ ਗੱਲ ਕਰੀਏ ਤਾਂ ਰਾਸਿਆ ਪਝੱਤਰ ਹਜ਼ਾਰ ਦਾ ਇਹਨੂੰ ਵੇਟ ਹੀ ਵੇਟ ਲੱਗਾ,
ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਆ।
ਇੰਨਾ ਜ਼ਿਆਦਾ ਵੇਟ।
ਸੋ ਇਹ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਹੈ ਰੱਤੀ ਬੂਰੀ ਤੇ ਨਾਲ ਹੀ, ਠੀਕ ਆ ਜੀ। ਤੇ ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾ ਦਿੰਦੇ ਆ। ਇਹਦਾ ਵੇਰਵਾ ਹਰਵੇਲ ਕੀ ਆ?
ਰਾਸਿਆ ਤੀਜਾ ਸੂਆ ਸੂਈ ਆ ਤੇ ਅੱਜ ਚੌਥਾ ਦਿਨ ਸੂਈ ਨੂੰ ਹੋਇਆ ਆ।
ਤੀਜਾ ਸੂਆ, ਚੌਥਾ ਪੰਜਵਾਂ ਦਿਨ,
ਬਿਲਕੁਲ ਜੀ ਬੌਲਾ ਹੀ ਆ ਇਹਦੇ ਥੱਲੇ ਹਜੇ, ਕੋਈ ਨੌ ਤੋਂ ਬਾਹਰ ਹੋਊਗਾ, ਨੌ ਦਸ ਨੌ ਦਸ।
ਠੀਕ ਆ। ਆ ਲਓ ਵੀ ਨੌ ਤੋਂ ਬਾਹਰ ਵਾਰੀ ਜਿਹੜਾ ਬੌਲਾ ਇਹਦੇ ਥੱਲੇ ਆ, ਮਗਰ ਕੀ ਕੱਟੀ?
ਤੇ ਮਗਰ ਕੱਟੀ ਆ ਗਈ ਆ ਏ ਬੀ ਸੀ ਦੇ ਆਪਣੇ ਸ਼ੇਰੂ ਦੀ, ਬਹੁਤ ਸੋਹਣੀ ਕੱਟੀ ਆਈ ਆ।
ਹੂੰ ਹੂੰ ਲਓ ਜੀ, ਸੋ ਮਗਰ ਕੱਟੀ ਆ ਗਈ ਹੈ, ਠੀਕ ਆ ਜੀ। ਸੋ ਇਸ ਵਕਤ ਨੌ ਕਿਲੋ ਬੌਲੇ ਤੋਂ ਸਟਾਰਟਿੰਗ ਆ। ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਲੰਬਾ ਤੋੜ ਕੇ ਦਿਖਾ ਦਿੰਨੇ ਆ।
ਤੇ ਤੇ
ਵਜਨ ਵੇਟ ਤੁਸੀਂ ਚੈੱਕ ਕਰੋ, ਪਲੀ ਪਲੀਤੀ ਇਹ ਵੀ ਕਰਮ ਵਾਲੀ ਪੂਰੀ ਆ, ਠੀਕ ਆ ਜੀ। ਸੋ ਥੱਲੇ ਭਾਂਡੇ ਦੀ ਪੂਰੀ ਸਾਫ ਸੁਥਰੀ ਆ, ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ, ਕਿਉਂਕਿ ਬਹੁਤ ਵੀਰ ਆਪਾਂ ਨੂੰ ਕਾਲ ਕਰਦੇ ਵੀਰ ਜੀ ਤੁਸੀਂ ਮੌਕੇ ਤੇ ਦੇਖੀ ਆ।
ਰਾਸਿਆ ਮੈਂ ਪਹਿਲੇ ਸੂਏ ਆਪਦੇ ਘਰੋਂ ਹੀ ਇਹ ਮੱਝ ਦਿੱਤੀ ਸੀਗੀ, ਤੀਜਾ ਸੂਆ ਗਰੰਟੀ ਨਾਲ ਇਹ ਸੂਈ ਆ, ਮਗਰ ਕੱਟੀ ਆ।
ਹਾਂ ਹਾਂ ਠੀਕ ਹੈ ਜੀ।
ਚੋਣ ਚਾਣ ਬਹੁਤ ਵਧੀਆ ਤੇ ਇਹਦੀ ਖਾਸੀਅਤ ਰਾਸਿਆ ਇਹ ਆ ਕਿ ਲੰਮਾ ਸਮਾਂ ਦੁੱਧ ਦਿੰਦੀ, ਅੱਠ ਸਾਢੇ ਅੱਠ ਮਹੀਨੇ ਤੱਕ ਜਿਹੜੀ ਹੈ ਦੁੱਧ ਆਪ ਛੱਡਣੀ ਪੈਂਦੀ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ ਕਰੋ ਗੱਲ, ਠੀਕ ਆ। ਸੋ ਬਾਕੀ ਦੁੱਧ ਕਰਮ ਵਾਲੀ ਚਵਾ ਜੂਗੀ ਚੰਗਾ, ਠੀਕ ਆ। ਸਟਾਰਟਿੰਗ ਹੀ ਹੈ ਇਸ ਵਕਤ ਬੌਲੇ ਦੇ ਵਿੱਚ ਹੀ ਤੁਰੀ ਫਿਰਦੀ ਆ, ਕਿਉਂਕਿ ਅੱਜ ਚੌਥਾ ਕੁ ਦਿਨ ਆ ਤੇ ਨੌ ਕਿਲੋ ਤੋਂ ਸਟਾਰਟਿੰਗ ਆ।
ਪਿੱਛੇ ਕੱਟੀ ਰਾਸਿਆ ਬਹੁਤ ਵਧੀਆ ਹੋ ਗਈ,
ਠੀਕ ਹੈ ਜੀ। ਸੋ ਅਡਰ ਲੇਵੇ ਦੀ ਪੂਰੀ ਸਾਫ ਸੁਥਰੀ ਆ ਕਰਮਾਂ ਵਾਲੀ, ਠੀਕ ਹੈ ਜੀ। ਮਗਰ ਕੱਟੀ ਆ, ਮਗਰ ਫੀਮੇਲ ਕਾਫ ਆ,
ਚਵਾ ਵੀ ਬਹੁਤ ਵਧੀਆ। ਫਿਰ ਸਭ ਤੋਂ ਖਾਸੀਅਤ ਜੈਡ ਬਲੈਕ, ਇੱਕ ਵੀ ਇੱਕ ਵੀ ਵਾਲ ਨਹੀਂ ਚਿੱਟਾ ਹੈਗਾ ਕੋਈ।
ਇੱਕ ਰੰਗ ਆ ਕਰਮਾਂ ਵਾਲੀ, ਠੀਕ ਹੈ ਜੀ। ਸੋ ਇਹ ਵੀ ਨੋਟ ਕਰਾ ਦਿੰਦੇ ਆ, ਮੱਥੇ ਤੋਂ ਬਿਲਕੁਲ ਪੂਛ ਤੇ ਬਿਲਕੁਲ ਐਂਡ ਤੱਕ, ਟੌਪ ਤੱਕ ਤੁਸੀਂ ਵੇਖੋਗੇ ਇੱਕ ਵੀ ਵਾਲ ਨਹੀਂ ਜੇ ਚਿੱਟਾ। ਇੱਧਰ ਇਹ ਬੱਚਾ ਮਗਰ ਕੱਟੀ ਆ, ਆ ਵੇਖੋ ਅੱਜ ਤੋਂ ਕਰਮਾਂ ਵਾਲੀ ਵੇਖੋ ਪੂਰੀ ਚੌੜੀ ਉੱਪਰੋਂ ਪਿੱਠ ਪੂਰੇ ਦੀ।
ਇਹਦਾ ਬੱਚਾ ਮਗਰ ਫੀਮੇਲ ਆ ਗਈ। ਪੁੱਠਾ ਵੇਖੋ ਕੱਟੀ ਦਾ ਕਿੱਡਾ ਸੋਹਣਾ, ਬਹੁਤ ਪੂਰਾ ਐਕਟਿਵ ਆ।
ਸੋ ਚੰਗੀ ਕੱਟੀ ਹੈ ਦੋਸਤੋ, ਚੰਗੀ ਮਦਰ, ਨੌ ਕਿਲੋ ਬੋਲੇ ਤੋਂ ਸਟਾਰਟਿੰਗ।
ਰਾਜਾ ਤੇਰਾਂ ਸਾਢੇ ਤੇਰਾਂ ਕਿਲੋ ਨਾਰਮਲ ਦੁੱਧ ਚਵਾਉਂਦੀ ਆ ਇਹ।
ਠੀਕ ਆ ਬਈ।
ਹਾਂਜੀ,
ਹਰਵੇਲ ਕੀ ਡਿਮਾਂਡ ਕੀ ਮੁੱਲ ਕਰਦਾ ਵੀਰ ਇਸ ਝੋਟੀ ਦਾ?
ਮੁੱਲ ਰਾਸਿਆ ਲੈ ਦੇ ਜਿਹਾ ਹੋਊਗਾ ਇਹਦਾ ਸਤਾਸੀ ਹਜ਼ਾਰ ਰੁਪਇਆ ਮੁੱਲ ਆ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਆਪਾਂ ਜ਼ਰੂਰ ਕਰਾਂਗੇ।
ਹਾਂ, ਸਤਾਸੀ ਚੋਂ ਕੋਈ ਇੱਕੋ ਇੱਕ ਗੱਲ ਹਾਂ ਨਾਲ ਹੀ।
ਸਤਾਸੀ ਹਜ਼ਾਰ ਤੋਂ ਹਾਂ ਨਾ ਵਾਲੀ ਬਸ ਥੋੜਾ ਬਹੁਤਾ ਮਾਨਤਾਨ ਜ਼ਰੂਰ ਘਰ ਆਏ ਸੱਜਣਾ ਦਾ ਕੋਈ ਭਾੜੇ ਕਿਰਾਏ ਜੋਗਾ ਕੋਈ ਸੌ ਕਿਲੋਮੀਟਰ ਦੇ ਏਰੀਏ ਤੱਕ ਦਾ ਜਿਹੜਾ ਉਹ ਛੱਡਾਂਗੇ ਆਪਾਂ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਇਹ ਸਤਾਸੀ ਹਜ਼ਾਰ ਦੇ ਵਿੱਚੋਂ ਕੁਝ ਕੁ ਮਾਨਤਾ ਨਹੀਂ ਹੋਊਗਾ, ਬਾਕੀ ਇਹ ਚਵਾ ਜੇ ਬਾਰਾਂ, ਇਹ ਚਵਾ ਜੇ ਗਿਆਰਾਂ, ਤੇਰਾਂ ਚਵਾ ਜੇ, ਠੀਕ ਆ ਜੀ, ਸੇਵਾ ਤੁਹਾਡੀ ਆ। ਬਾਕੀ ਭਾਂਡਾ ਲੇਵਾ ਕਰਮ ਵਾਲੀ ਦਾ ਚੰਗਾ ਖੁੱਲਾ, ਉਮੀਦ ਆਪਾਂ ਕਰ ਸਕਦੇ ਆ ਵੀ ਦੁੱਧ ਚੰਗਾ ਚਵਾ ਜਾਊਗੀ, ਠੀਕ ਆ।
ਚੰਗੀ ਆ,
ਸੋ ਇਹ ਅੱਜ ਦੋਸਤੋ ਦੋ ਹੀ ਮੱਝਾਂ ਤੁਹਾਨੂੰ ਆਪਾਂ ਦਿਖਾਉਣੀਆਂ ਸੀ, ਇੱਕ ਬੂਰੀ ਦਿਖਾ ਦਿੱਤੀ ਹੈ, ਠੀਕ ਆ ਜੀ, ਇਹ ਵੀ ਚੰਗੀ ਵੱਡੀ ਆ, ਕੱਦ ਵਜਨ ਵਾਲੀ ਆ, ਠੀਕ ਆ ਜੀ, ਤੇ ਤਾਜੀ ਸੱਜਰੀ ਸੂਈ ਆ, ਕੋਈ ਪੰਦਰਾਂ ਸਤਾਰਾਂ ਕੁ ਦਿਨ ਦਾ ਸਮਾਂ ਹੋਇਆ ਸਾਰਾ। ਇਸ ਵਕਤ ਗਿਆਰਾਂ ਬਾਰਾਂ ਬਾਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ। ਓਕੇ ਹਰਵੇਲ, ਇਹ ਅੱਜ ਦੋ ਮੱਝਾਂ ਝੋਟੀਆਂ ਸੀ ਵੀਰ।
ਦੋ ਹੀ ਸੀਗੀਆਂ ਰਾਸਿਆਂ, ਬਾਕੀ ਦੋਨੇ ਚੰਗੀਆਂ ਵਾ, ਸਾਫ ਸੁਥਰੀਆਂ। ਇਹ ਭੈਣ ਭਰਾ ਆਨਲਾਈਨ ਵੀ ਸੌਦਾ ਕਰਨਾ ਤੇ ਕਰ ਸਕਦਾ।
ਠੀਕ ਹੈ ਜੀ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।